ਸਕੋਰਫਸ ਸਾਡੇ ਵਿੱਚ ਦੋ ਮੁਕਦਮੇ ਜਿਹੜੇ ਹੈਗੇ ਆ ਉਹ ਕਪੂਰਥਲਾ ਪੁਲਿਸ ਨੇ ਮਾਨਯੋਗ ਸਾਡੇ ਅਦਾਲਤ ਸਰੋਪਰਾ ਜੀ ਦੀ ਦਿਸ਼ਾ ਨਿਰਦੇਸ਼ੇਟ ਜਿਹੜੇ ਹੈਗੇ ਸੀ ਸੋਲਵ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ ਇੰਚਾਰਜ ਰਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਐਸਐਚਓ ਹੈਗੀਆਂ ਦੀ ਖਾਇਮ ਭੂਮਿਕਾ ਰਹੀ ਹੈ ਕੇ ਸਾਨੂੰ ਸੋਲਵ ਕਰਨ ਦੇ ਵਿੱਚ ਇਹਦੇ ਵਿੱਚ ਸਾਨੂੰ ਦੱਸਦੇ ਹਾਂ ਕਿ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 11 ਤਰੀਕ ਨੂੰ ਜਿਹੜਾ ਦਰਜ ਹੋਇਆ ਸੀ ਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ ਚ ਲੱਗਿਆ ਸੀਗਾ ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਸ਼ਾਹਜਹਾਂ ਦੇ ਪਰਦੇ ਵਿੱਚ ਸਰਦਾਰ ਫਰੋਦੀ ਦੇ ਰਹਿਣਾ ਸੀ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਤੇ 307 ਦਾ ਜਿਹੜਾ ਸੀਗਾ ਪarcha ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਬਲਜਿੰਦਰ ਸਿੰਘ ਸੀਗਾ ਜਿਹੜਾ ਬਲਜੀਤ ਸਿੰਘ ਵਿੱਕੀ ਨਾਂ ਦਾ ਵਿਅਕਤੀ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਹਿਊਮਨ ਰਿਸੋਰਸਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ ਜੱਗਾ ਹੈਗਾ ਯੂਕੇ ਵਾਲਾ ਉਹਦਾ ਜਿਹੜਾ ਸੀਗਾ ਇਸੇ ਪਿੰਡ ਦਾ ਹੀ ਹੈ ਫੁਕੀਵਾਲ ਦਾ ਰਹਿਣ ਵਾਲਾ ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਆ ਇਹਦੇ ਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ 8 ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਿਆ ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ ਅਜੇ ਕੁਮਾਰ ਹਰਵਿੰਦਰ ਸਿੰਘ ਤੀਤ ਸਿੰਘ ਹੈਗਾ ਜੀ ਕਰਨ ਸਿੰਘ ਬਲਜੀਤ ਸਿੰਘ ਜਸ਼ਨਪ੍ਰੀਤ ਤੇ ਕੋਚਨ ਕੁਮਾਰ ਹੈਗਾ ਡਿਟੇਲਸ ਇਹਦੀ ਐਡਰੈਸ ਤੁਹਾਡੇ ਕੋਲ ਆ ਜਾਈਗੀ ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਟਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਰ ਦਾ ਪਿਸਟਲ ਆ ਸੀ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਲਸਟ ਦੇ ਸੀਗੇ ਉਹ ਰਿਕਵਰ ਕੀਤੇ ਗਏ ਸਰ ਇਹ ਜਦੋਂ ਤੁਸੀਂ ਯੂਕੇ ਬੀਸ ਤੁਸੀਂ ਦੱਸ ਰਹੇ ਹੋ ਤਾਂ ਇਹਨਾਂ ਦਾ ਫਿਰ ਕੰਮ ਕਰਨ ਦਾ ਤਰੀਕਾ ਕੋਈ ਆਇਡੈਂਟੀਫਾਈ ਹੋ ਪਾ ਇਹਨਾਂ ਦਾ ਮੇਨ ਜਿਹੜਾ ਹੈਂਡਲਰ ਹੈਗਾ ਜਿਹੜਾ ਹੁਣ ਯੂਕੇ ਜਿਹੜਾ ਚੱਕਾ ਯੂਕੇ ਹੈਗਾ ਉਹ ਤੇ ਯੂਐਸਏ ਦੇ ਔਰ ਯੂਕੇ ਦੇ ਵਿੱਚ ਬੇਸਡ ਹੈਗਾ ਉਹਦੇ ਅੱਗੇ ਸਾਰੇ ਯਾਦਦੋਸ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਸਾ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਅੱਜ ਜਿੱਦਾਂ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹਈਆ ਕਰਵਾਏ ਗਏ ਸੀ ਔਰ ਲੋਕਾਂ ਨੂੰ ਲੋਕਾਂ ਨੂੰ ਜਿਹੜੇ ਐਕਸਟਰਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨਾਂ ਵੈਪਨ ਫੜ ਕੇ 12 ਬੰਦੇ ਨਾਮਿਨੇਟ ਕਰਕੇ ਜਿਹਨਾਂ ਵਿੱਚੋਂ 8 ਅਸੀਂ ਗ੍ਰਿਫਟਾਰ ਕਰ ਲਏ ਨੇ ਇਹ ਬਹੁਤ ਵੱਡੀ ਕਪੂਥਰਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਡ ਚੱਲ ਰਿਹਾ ਸੀਗਾ ਜਿਹੜਾ ਹੈਂਡਲ ਬਾਹਰ ਬੈਠਾ ਯੂਕੇ ਸੀਗਾ ਇਹਦਾ ਜੱਟਾ ਸੀਗਾ ਉਹਨੂੰ ਅਸੀਂ ਬੱਸ ਕੀਤਾ। ਇਹ ਫਰੌਦੀਸੀ ਕੀ ਕੁਝ ਹੋਰ ਵੀ ਕਾਰਨ ਸ਼ਾਮਿਲ ਸੀ। ਬੇਸਿਕਲੀ ਜੇ ਜੱਗੇ ਦੇ ਜਿਹੜੀਆਂ ਪਹਿਲਾਂ ਖੌਲਾਂ ਸੀਗੀਆਂ ਉਹਦੇ ਵਿੱਚ ਇਹਨੇ ਫਰੌਦੀ ਵੀ ਮੰਗੀ ਸੀਗੀ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਸ ਨਹੀਂ ਕਰ ਸਕਿਆ ਇਨੀਸ਼ੀਅਲ ਸਟੇਜਿਸ ਹੈਗੀਆਂ। ਪਰ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗੜਾ ਠੀਕ ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ। ਬਟ ਬਾਕੀ ਮੁਕਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਵੀ ਫਰੌਦੀਆਂ ਨੇ ਕੌਂਟ ਕੀਤੀ। ਇਹਦੇ ਤੋਂ ਇਹ ਸਮਝ ਜਾਵੇ ਹਰਜਿੰਦਰ ਔਰ ਇਹ ਜੱਗਾ ਆਪਸ ਵਿੱਚ ਪਹਿਲਾਂ ਤੋਂ ਇੰਟਰਲਿੰਕ ਹੈਗੇ ਨੇ। ਇਹ ਸੇਮ ਪਿੰਡ ਦੇ ਹੈਗੇ ਨੇ। ਇਹਦੀ ਵਸਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਈਵਰੀ ਸੀਗੇ ਬਾਤ ਚਲਾ ਗਿਆ ਸੀਗਾ ਇਸ ਕਰਕੇ ਨਾਲ ਦੀ ਵਿੱਚ ਸੀ ਕੋਈ ਪੋਲਿਟਿਕਲ ਕਲੂ ਤਾਂ ਨਹੀਂ ਹੈ ਜੋ ਕੋਈ ਪੋਲਿਟਿਕਲ ਨਹੀਂ ਇਹਦੇ ਵਿੱਚ ਕੋਈ ਪੋਲਿਟਿਕਲ ਐਂਗਲ ਨਹੀਂ ਹੈਗਾ ਇਹਦੇ ਵਿੱਚ ਸਿਰਫ ਜਿਹੜਾ ਹੈਗਾ ਨਾਲ ਦੀ ਆਪਸੀ ਪਿੰਡ ਦੇ ਵਿੱਚ ਜਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਉਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ ਸਿਰ ਇਹਨਾਂ ਨੇ ਪਹਿਲੇ ਵੀ ਵਾਰ ਦੋ ਤਾਂ ਕੀਤੀਆਂ ਇਹਨਾਂ ਦੇ ਵਿੱਚੋਂ ਹਾਂਜੀ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਦੋ ਵਾਰ ਤਾਂ ਤਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਸੀਗੀ ਇੱਕ ਤੇ ਅਸੀਂ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਫੜ ਲਿਆ ਜਿਹਨੇ ਇਲਜ਼ਾਮ ਦੇਣਾ ਸੀਗਾ ਔਰ ਇੱਕ ਕਿਹੜਾ ਨੇ ਲੋਈਆਂ ਏਰੀਆ ਦੇ ਵਿੱਚ ਕੀਤੀ ਹੋਈ ਉਹ ਅਸੀਂ ਕਨਸਰਨ ਪੁਲਿਸ ਸਟੇਸ਼ਨ ਨੂੰ ਨੋਟ ਕਰਵਾਤਾ ਉੱਥੇ ਵੀ ਇਹਨਾਂ ਨੇ ਐਕਸਟਰਸ਼ਨ ਦੀ ਕਾਲ ਕਰਕੇ ਗੋਲੀਆਂ ਚਲਾਈਆਂ ਸੀਗੀਆਂ ਉਹ ਕਨਸਰਨ ਜਿਹੜਾ ਸਾਡਾ ਨੇਵਰ ਡਿਸਟ੍ਰਿਕਟ ਹੈਗਾ ਉਹਨੂੰ ਸ਼ੇਅਰ ਕਰ ਦਿੱਤਾ ਔਰ ਜਿਹੜਾ ਇੱਕ ਕਿਹੜਾ ਨੇ ਹੋਰ ਵਾਰਦਾਤ ਕਰਨੀ ਸੀ ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਐਕਸੀਡੈਂਟ ਕਰ ਦਿੱਤਾ ਜਿੱਥੇ ਤੁਸੀਂ ਦੱਸਿਆ ਐਮਪੀ ਤੇ ਰਿਕਾਰਡ ਹੋਏ ਨੇ ਇਹਨਾਂ ਦਾ ਮੇਡ ਐਂਡ ਕੁਆਲਿਟੀ ਕੀ ਹੈਗੀ ਵੈਪਨਸ ਜਿਹੜੇ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਸਪੈਸਟਿਗੇਟਿਡ ਵੈਪਨਸ ਹੈਗੇ ਨੇ 30 ਬੋਰ ਦੇ 32 ਬੋਰ ਦੇ ਹੈਗੇ ਨੇ ਔਰ ਇਹ ਸਿੰਗਲ ਸ਼ਾਟ ਹੈਗੇ ਨੇ ਸਾਰੇ ਜੀ ਇਹਦੇ ਆਟੋਮੈਟਿਕ ਸਿੰਗਰਸ਼ਿਪ ਇਹਨਾਂ ਦਾ ਕ੍ਰਿਮੀਨਲ ਰਿਕਾਰਡਸ ਹੈ ਸਾਰਿਆਂ ਦਾ ਹੀ ਲਗਭਗ ਕੈਨੇਡਾ ਦੇ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ ਬਿੱਲਾ ਤੇ ਜਿਹੜਾ ਹੈਗਾ ਦੂਸਰੇ ਉਹਨਾਂ ਦੇ ਉੱਤੇ 13 ਮੁਕੱਦਮੇ ਦੱਚੇ ਕਾਫੀ ਅਜਿਹਾ ਤਰ੍ਹਾਂ ਤੁਸੀਂ ਦੱਸੇ ਸੀ ਹੋ ਗਈ ਹੈ ਕਿ ਨਾ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ ਲੋਕਲ ਇਨਪੁਟਸ ਸ਼ੇਅਰ ਕਰਦੇ ਰੇਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸਿਗਨੇਚਰੀ ਸੀ ਜਿਹੜੇ ਇਹ 12 ਬੰਦੇ ਹੈਗੇ ਆ 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਂ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ ਕੁਝ ਬੰਦੇ ਸੀਗੇ ਲੋਜਿਸਟਿਕ ਸਪੋਰਟ ਜਿੱਦਾਂ ਮੋਟਰਸਾਈਕਲ ਦੇ ਦਿੱਤਾ ਰੇਕੀ ਕਰ ਲਈ ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤੀ ਸੀ ਮ ਲੈ ਕੇ ਆਪਣੇ ਨਾਂ ਦੇ ਦੇ ਦਿੱਤੀ ਦਨ ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾਤਾ ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨਾਮਿਨੇਟ ਕੀਤੇ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਨਾਹ ਦਿੱਤੀ ਸੀਗੀ ਵਾਰਦਤ ਕਰਨ ਤੋਂ ਬਾਅਦ ਜਿਹਨਾਂ ਦੇ ਘਰਾਂ ਦੇ ਵਿੱਚ ਰਹੇ ਅਸੀਂ ਉਹ ਵੀ ਨਾਮਿਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਸੋਰਸਸ ਵਿੱਚ ਮਿਲੇ ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਡ ਨੇ ਜਾਂ ਕੋਈ ਫਾਈਨੈਂਸ਼ੀਅਲਸ ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨਹੀਂ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ ਉਹਨਾਂ ਨੂੰ ਵਾਰਦਤ ਕਰਨ ਤੋਂ ਬਾਅਦ ਵਿੱਚ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ ਔਰ ਇਹਦੇ ਨਾਲ ਇਹ ਸਾਰਾ ਕੁਝ ਬੰਦੇ 11 12 ਬੰਦੇ ਔਰ ਅੱਠ ਗ੍ਰਿਫਤਾਰ ਹੋਣ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ 80 ਫਰੋਤੀ ਮੰਗੜ ਵਾਲਾ ਗੈਂਗ ਸੀਗਾ ਇਹਦਾ ਆਲਮੋਸਟ ਅਸੀਂ ਕਪੂਥਲਾ ਪੁਲਿਸ ਨੇ ਸਫਾਇਆ ਕਿੰਨੇ ਰੋਲ ਫਾਇਰ ਕੀਤੇ ਨੇ ਕਿਹਨੇ ਤੋਂ 6 ਫਾਇ ਸੇਫ ਆਰ ਕੀ ਤੁਸੀਂ ਹਰਜਿੰਦਰ ਸਿੰਘ ਦਾ ਕੀ ਬੈਕਗ੍ਰਾਉਂਡ ਹਰਜਿੰਦਰ ਸਿੰਘ ਜਿਹੜਾ ਸੀਗਾ ਇਹ ਚੇਅਰਮੈਨ ਸੀਗਾ ਫੂਡ ਗ੍ਰੇਨ ਦਾ ਜਿਹੜਾ ਸੀਗਾ ਆਪਣੇ ਉਹਦਾ ਸੀਗਾ ਆਪਣੇ ਠੇਕੇਦਾਰ ਸੀ ਫਰੋਤੀ ਸਰ ਚਿੰਨ ਪੰਜਾਬ ਦੇ ਜਿਹੜੇ ਸਹਿਜ ਇਹਨਾਂ ਨੇ ਮੰਡੀ ਆ ਚਿੰਨੇ ਚ ਇਹ ਮਾਮਲੇ ਆ ਫਰੋਤੀ ਮਿਸ ਬੇਸਿਕਲੀ ਇਹਨਾਂ ਦਾ ਜਿਹੜਾ ਏਰੀਆ ਆ ਆਫ ਆਪਰੇਸ਼ਨ ਸੀਗਾ ਸੁਲਤਾਨਪੁਰ ਲੋਧੀ ਲੋਈਆਂ ਔਰ ਆਪਣਾ ਜਿਹੜਾ ਜਲੰਧਰ ਰੂਲਰ ਔਰ ਕਪੂਰਥਲਾ ਦੇ ਲਾਗੇ ਲਾਗੇ ਸੀ ਪਰ ਹਰਜਿੰਦਰ ਸਿੰਘ ਜਿਹਦੇ ਤੇ ਫਾਇਰ ਕੀਤੇ ਆ ਇਹ ਫਿਰ ਫਰੋਤੀ ਵੀ ਕੋਲ ਕੀਤੀ ਦੋ ਇਹਨਾਂ ਨੂੰ ਆਪਾਂ ਨਹੀਂ ਕਹਸੇ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਸੀ ਇਹਨਾਂ ਨੂੰ ਥ੍ਰੈਟ ਕਾਲ ਕਰਕੇ ਇਹਨਾਂ ਦੇ ਉੱਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ ਬਾਕੀ ਜਿਹੜੇ ਦੋ ਹੋਰ ਕੇਸਿਸ ਜਿਨ੍ਹਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਕੀਤੇ ਔਰ ਜਿੱਥੇ ਫਰੋਤੀ ਮੰਗੀ ਹੋਈ ਸੀ ਕਿ ਇੰਨੇ ਕੀ ਫਰੋਤੀ ਮੰਗੀ ਕਿ ਇਟਸ ਅ ਪਾਰਟ ਆਫ ਅ ਇਨਵੈਸਟੀਗੇਸ਼ਨ ਹੈ ਮਤਲਬ ਸੈਕਿੰਡ ਸੈਕਿੰਡ ਸੈਕਿੰਡ